ਅੱਜ ਦਾ ਕੈਂਪ, ਬਲੱਡ ਕੈਂਪ ਜਿਹੜਾ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਔਰ ਉਹਨਾਂ ਦੇ ਪਾਏ ਪੂਰਨਿਆਂ ਦੇ, ਕਿਉਂਕਿ ਉਹਨਾਂ ਨੇ ਹਿੰਦੁਸਤਾਨ ਦੀ ਏਕਤਾ ਔਰ ਅਖੰਡਤਾ ਵਾਸਤੇ ਆਪਣੀ ਪ੍ਰਾਣਾਂ ਦੀ ਆਹੂਤੀ ਦਿੱਤੀ ਸੀ। ਉਹਨਾਂ ਨੂੰ ਅੱਜ ਯਾਦ ਕਰਦੇ ਹੋਏ ਲੁਧਿਆਣੇ 'ਚ ਨਹੀਂ, ਪੰਜਾਬ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਬਲੱਡ ਕੈਂਪ ਲਗਾਏ ਗਏ, ਜਿਸ ਦੇ ਵਿੱਚ ਉਚੇਚੇ ਤੌਰ 'ਤੇ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਪੋਤੇ ਅਭੈ ਜੀ ਖੁਦ ਆਪ ਆ ਕੇ, ਜਿਨ੍ਹਾਂ ਨੇ ਲੁਧਿਆਣੇ ਦੇ ਵਿੱਚ ਸ਼ਿਰਕਤ ਕੀਤੀ ਹੈ ਤੇ ਲੁਧਿਆਣੇ ਵਿੱਚ ਕਾਫੀ ਜਗ੍ਹਾ 'ਤੇ ਕੈਂਪ ਲੱਗੇ ਨੇ ਔਰ ਸੈਂਕੜੇ ਤਾਦਾਦ 'ਚ ਨੌਜਵਾਨਾਂ ਨੇ ਕੈਂਪ ਦੇ ਵਿੱਚ ਸ਼ਾਮਲ ਹੋ ਕੇ ਬਲੱਡ ਦਿੱਤਾ, ਕਿਉਂਕਿ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਪ੍ਰੇਰਿਤ ਹੋਣਾ ਚਾਹੀਦਾ ਪਰਿਵਾਰ ਤੋਂ, ਜਿਨ੍ਹਾਂ ਨੇ ਸਮਾਜ ਵਾਸਤੇ ਬਹੁਤ ਬਹੁਤ ਕੁਝ ਕੀਤਾ। ਉਹਨਾਂ ਨੇ ਆਪਣੀ ਕਲਮ ਦੇ ਨਾਲ ਵੀ ਔਰ ਖਾਸ ਤੌਰ 'ਤੇ ਆਪਣੀਆਂ ਜਾਨਾਂ ਵਾਰ ਕੇ ਵੀ ਤਕਰੀਬਨ ਪੰਜਾਬ ਦੀ ਜੋ ਸ਼ਾਂਤੀ ਨੂੰ ਬਹਾਲ ਰੱਖਿਆ। ਇਸ ਪਰਿਵਾਰ ਦਾ ਪਰਿਵਾਰ ਦਾ ਬਹੁਤ ਵੱਡਾ ਦੇਣ ਹੈ। ਔਰ ਤਕਰੀਬਨ ਉੱਥੇ ਬਸ ਨਹੀਂ, ਸਾਡੇ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਨ੍ਹਾਂ ਨੇ ਸਮਾਜ ਦੇ ਵਿੱਚ ਬਹੁਤ ਵੱਡਾ ਮੈਸੇਜ ਦਿੱਤਾ ਕਿ ਘਰ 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 ਦੇ ਵਿੱਚ ਜਿਹੜੇ ਸਾਡੇ ਉਹ ਪਰਿਵਾਰ, ਗਰੀਬ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਸਮੱਗਰੀ ਦੇਣਾ, ਸਾਡੀਆਂ ਬੱਚਿਆਂ ਨੂੰ ਕੰਪਿਊਟਰ ਪੜ੍ਹਾਉਣਾ, ਅੱਛੀ ਐਜੂਕੇਸ਼ਨ ਦੇਣਾ, ਇਹ ਸਾਰਾ ਜਿਹੜਾ ਅੱਜ ਚੱਲ ਰਿਹਾ ਲੋਕਾਂ ਦੇ ਵਿੱਚ, ਉਹ ਸਾਰੀ ਦੇਣ ਵਿਜੇ ਬਾਬੂ ਚੋਪੜਾ ਜੀ ਦੀ ਹੈ। ਵਧਾਈ ਦੇ ਪਾਤਰ ਨੇ। ਅੱਜ ਦੇ ਦਿਨ 'ਤੇ ਮੈਂ ਜਿੱਥੇ ਲਾਲਾ ਜੀ ਦੇ ਚਰਨਾਂ 'ਚ ਸ਼ਰਧਾ ਸੁਮਨ ਭੇਟ ਕਰਦਾ, ਉੱਥੇ ਸਮਾਜ ਨੂੰ ਇੱਕੋ ਮੈਸੇਜ ਦਊਂਗਾ ਕਿ ਆਪਾਂ ਵੱਧ ਚੜ੍ਹ ਕੇ ਯੋਗਦਾਨ ਪਾਈਏ ਔਰ ਤਕਰੀਬਨ ਜੋ ਨੇਕ ਕੰਮ ਹੈ ਉਹ 'ਚ ਸਾਰਿਆਂ ਨੂੰ ਹਿੱਸਾ ਪਾਉਣਾ ਚਾਹੀਦਾ। Thank you.
ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਇਲਾਕੇ
ਐਮਐਲਏ ਸਾਹਿਬ ਨੇ ਕਹਿ ਦਿੱਤਾ।
ਚਲੋ ਤੁਸੀਂ ਕਹੋ, ਕਿੱਦਾਂ ਲੱਗ ਰਿਹਾ?
ਅੱਜ ਅਸੀਂ ਬਲੱਡ ਕੈਂਪ 'ਚ ਆਏ ਆ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਨਾਲ, ਤੇ ਅੱਜ ਜਿਹੜਾ ਵੀ ਇਹ ਨੌਜਵਾਨ ਬਲੱਡ ਦਿੱਤਾ ਹੈ, ਇਹ ਬੜੀ ਹੀ ਵਧੀਆ ਅ, ਖੁਸ਼ੀ ਦੀ ਗੱਲ ਹੈ ਕਿ ਪੰਜਾਬ ਕੇਸਰੀ ਗਰੁੱਪ ਨੇ ਜਿਹੜਾ ਵੀ ਇਹ ਕੈਂਪ, ਬਲੱਡ ਕੈਂਪ ਦੇ ਆਯੋਜਨ ਕਰਦੇ ਸਾਡੇ ਰਕੇਸ਼ ਮੋਦਗਿਲ ਜੀ ਜਾਂ ਸਾਡੇ ਸੋਨੂ ਜੀ ਪੰਜਾਬ ਕੇਸਰੀ ਤੋਂ। ਅੱਜ ਅਸੀਂ ਉੱਧਰ ਵੀ ਜਾ ਕੇ ਦੇਖਿਆ, ਉੱਧਰ ਵੀ ਤਿੰਨ ਚਾਰ ਸੌ ਨੌਜਵਾਨਾਂ ਨੇ ਬਲੱਡ ਦਿੱਤਾ, ਇੱਥੇ ਵੀ ਤਿੰਨ ਚਾਰ ਸੌ ਨੌਜਵਾਨਾਂ ਨੇ ਬਲੱਡ ਦਿੱਤਾ ਹੈ। ਇਹ ਬਹੁਤ ਵਧੀਆ ਮੁਹਿੰਮ ਹੈ। ਇਸ ਦੇ ਨਾਲ ਜਿਹੜਾ ਸਾਡਾ ਨੌਜਵਾਨ ਹੈ ਚੰਗੇ ਪਾਸੇ ਜਾਊਗਾ, ਉਹਨੂੰ ਚੰਗੀ ਸੋਚ ਆਏਗੀ, ਚੰਗੇ ਕੰਮ ਕਰੇਗਾ। ਮੈਂ ਆਪਣੇ ਵੱਲੋਂ ਆਪਣੇ ਪੰਜਾਬ ਕੇਸਰੀ ਗਰੁੱਪ ਦੇ ਡਾਇਰੈਕਟਰ ਤੇ ਆਪਣੇ ਐਮਡੀ, ਚੇਅਰਮੈਨ ਸਭ ਦਾ ਧੰਨਵਾਦ ਕਰਦਾ।
ਅ, ਮੇਰਾ ਨਾਮ ਵਿਜੇ ਗਾਬਾ ਜੀ। ਅੱਜ ਜਿਹੜਾ ਲੁਧਿਆਣਾ ਕਲੱਬ ਵਿੱਚ ਖੂਨਦਾਨ ਕੈਂਪ ਲਾਲਾ ਜਗਤ ਨਾਰਾਇਣ ਜੀ ਦੇ ਸ਼ਹੀਦੀ ਜਿਨ੍ਹਾਂ ਨੇ ਦਿੱਤੀ ਪੰਜਾਬ ਦੇ ਲਈ ਔਰ ਪੰਜਾਬ ਕੇਸਰੀ ਦੇ ਇਹ ਸੰਪਾਦਕ ਰਹੇ ਔਰ ਇਹਨਾਂ ਦੇ ਪਰਿਵਾਰ ਨੇ ਜੋ ਪੰਜਾਬ ਦੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਅੱਜ ਉਹਨਾਂ ਦੇ ਬੜੇ ਰਿਣੀ ਹਾਂ ਤੇ ਅਸੀਂ ਇਸ ਖੂਨਦਾਨ ਕੈਂਪ ਵਿੱਚ ਅਸੀਂ ਅਸੀਂ ਲੁਧਿਆਣਾ ਦੇ ਵਿੱਚ, ਲੁਧਿਆਣਾ ਕਲੱਬ ਦੇ ਵਿੱਚ ਅਸੀਂ ਇਹ ਆਯੋਜਨ ਕੀਤਾ। ਔਰ ਮੈਂ ਜੋ ਇਹਨਾਂ ਦੇ ਪ੍ਰੈਸ ਰਿਪੋਰਟਰ ਜਿਨ੍ਹਾਂ ਨੇ ਇਹ ਸਾਰਾ ਆਯੋਜਨ ਕੀਤਾ, ਅਭੈ ਚੋਪੜਾ ਜੀ ਸਾਡੇ ਛੋਟੇ ਵੀਰ, ਅੱਜ ਉਹ ਇੱਥੇ ਮੁੱਖ ਮਹਿਮਾਨ ਦੇ ਤੌਰ 'ਤੇ ਆਏ ਨੇ। ਮੈਂ ਉਹਨਾਂ ਦਾ ਜਿੱਥੇ ਆਉਣ 'ਤੇ ਧੰਨਵਾਦ ਕਰਦਾ, ਉੱਥੇ ਮੈਂ ਵਿਜੇ ਚੋਪੜਾ ਜੀ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੀ ਪ੍ਰੇਰਨਾ ਤੋਂ ਅਸੀਂ ਅੱਜ ਬਹੁਤ ਉੱਚੇ ਜਾ ਰਹੇ ਹਾਂ। ਔਰ ਅਸੀਂ ਜੋ ਇਹਨਾਂ ਨੇ ਪ੍ਰੇਰਨਾ ਸਾਨੂੰ ਦਿੱਤੀ ਹੈ ਕਿ ਗਰੀਬ ਦੀ ਸੇਵਾ ਜਾਂ ਜੋ ਮਜ਼ਲੂਮਾਂ ਦੀ ਸੇਵਾ ਇਹ ਤੁਸੀਂ ਕਰਦੇ ਹੋ, ਉਹ ਸਭ ਤੋਂ ਵੱਡੀ ਸੇਵਾ। ਅੱਜ ਅਸੀਂ ਉਹਨਾਂ ਦੇ ਪੂਰਨੇ ਕਦਮਾਂ ਦੇ ਉੱਤੇ ਚੱਲਦੇ ਹੋਏ ਅਸੀਂ ਅੱਜ ਇੱਥੇ ਉਹਨਾਂ ਦਾ, ਅਭੈ ਚੋਪੜਾ ਜੀ ਦਾ ਆਏ ਦਾ welcome ਕਰਦੇ ਹਾਂ, ਧੰਨਵਾਦ ਕਰਦੇ।